ਫ਼ਿਰੋਜ਼ਪੁਰ ਵਿਖੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਵਿੱਚ ਹੜ੍ਹਾਂ ਦਾ ਖਤਰਾ ਲਗਾਤਾਰ ਬਣਿਆ ਹੋਇਆ ਹੈ। ਕਈ ਪਿੰਡਾਂ ਨੂੰ ਹੜ੍ਹਾਂ ਨੇ ਆਪਣੀ ਲਪੇਟ ਵਿੱਚ ਲੈ ਲਿਆ ਹੈ। ਦਰਿਆ ਦੇ ਨਾਲ ਲੱਗਦੇ ਖੇਤਰਾਂ ਦੇ ਹਾਲਾਤ ਕਾਫੀ ਖਰਾਬ ਹਨ। ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਫਿਰੋਜ਼ਪੁਰ ਵੱਲੋਂ ਧੁੱਸੀ ਬੰਨ੍ਹ ਭੱਲਾ ਮੇਘਾ ਤੋਂ ਬਸਤੀ ਰਾਮ ਲਾਲ ਵਿਖੇ ਮਿੱਟੀ ਦੀ ਸੇਵਾ ਕੀਤੀ ਗਈ। ਫਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਧੁੱਸੀ ਬੰਨ੍ਹ ਪੱਲੇ ਮੇਘੇ ਤੋਂ ਲੈ ਕੇ ਬਸਤੀ ਰਾਮ ਲਾਲ ਦਾ, ਇਹਦੇ ਵਿੱਚ ਜੋ ਮਿੱਟੀ ਦੀ ਸੇਵਾ ਚੱਲ ਰਹੀ ਹੈ, ਉਸ ਸੇਵਾ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਨਿਰੰਕਾਰੀ ਮਿਸ਼ਨ ਵਾਲੇ ਸਾਡੇ ਵੀਰ ਸਾਡੇ ਨਾਲ ਸਹਿਯੋਗ।
ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਬਣੇ ਆ, ਹੜ੍ਹਾਂ ਦੀ ਮਾਰ ਹੇਠ ਕਾਫੀ ਡਿਸਟ੍ਰਿਕਟ ਆਏ ਹੋਏ ਹਨ। ਉਸੇ ਭਾਵ ਨੂੰ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਰੋਜ਼ਪੁਰ ਵੱਲੋਂ ਮਿੱਟੀ ਦੀ ਸੇਵਾ ਦੀ ਡਿਮਾਂਡ ਕੀਤੀ ਗਈ ਹੈ ਬਾਰਡਰ ਦੇ ਉੱਪਰ, ਬੰਨ੍ਹਾਂ ਦੇ ਉੱਪਰ, ਉਹਦੇ ਮੁਤਾਬਕ ਮਿੱਟੀ ਭੇਜ ਰਹੇ ਹਾਂ ਤਾਂ ਕਿ ਜੋ ਬੰਨ੍ਹ ਹੈ, ਉਹਨਾਂ ਦੀ ਜੋ ਮੇਨਟੇਨੈਂਸ ਹੈ, ਉਹਨਾਂ ਦੀ ਜੋ ਉਚਾਈ ਹੈ, ਉਹਨੂੰ ਬਰਾਬਰ ਕਾਇਮ ਰੱਖਿਆ ਜਾਏ। ਜਿਵੇਂ ਜਿਵੇਂ ਪਾਣੀ ਦਾ ਲੈਵਲ ਉੱਪਰ ਵੱਧਦਾ ਹੈ, ਉਤਨਾ ਬੰਨ੍ਹ ਵੀ ਉੱਪਰ ਹੁੰਦਾ ਚਲਾ ਜਾਂਦਾ ਹੈ। ਸੋ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਐਸਾ ਪ੍ਰਯਾਸ ਕੀਤਾ ਜਾ ਰਿਹਾ ਹੈ ਤਾਂ ਕਿ ਜੋ ਮਾਨਵਤਾ ਦੀ ਸੇਵਾ ਹੈ, ਇਨਸਾਨੀਅਤ ਦੀ ਸੇਵਾ ਹੈ, ਉਸ ਵਿੱਚ ਆਪਣਾ ਯੋਗਦਾਨ ਪਾ ਸਕਣ। ਔਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦਾ ਮੈਸੇਜ ਵੀ ਇਹੀ ਹੈ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਉਸੇ ਭਾਵ ਦੇ ਨਾਲ ਇਹ ਸੰਤ ਮਹਾਤਮਾ ਸਾਰੇ ਮਿਲ ਜੁਲ ਕੇ ਸੇਵਾਵਾਂ ਕਰ ਰਹੇ ਹਨ। ਸਤਿਗੁਰੂ ਮਾਤਾ ਦੇ ਚਰਨਾਂ 'ਚ ਇਹੀ ਆਸ਼ੀਰਵਾਦ ਦੀ ਕਾਮਨਾ ਹੈ ਕਿ ਪਾਤਸ਼ਾਹ ਇਸ ਤੇ ਕਿਰਪਾ ਬਣਾਈ ਰੱਖਣਾ, ਸਿਰਾਂ ਤੇ ਹੱਥ ਰੱਖਣਾ। ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਦੇਸ਼ ਵਿਦੇਸ਼ ਆਉਂਦੇ ਹਨ, ਇਹ ਸਾਰੇ ਸੰਤ ਮਹਾਤਮਾ ਮਿਲ ਜੁਲ ਕੇ ਸੇਵਾਵਾਂ ਕਰਦੇ ਚਲੇ ਜਾਣ।